ਹੁਸ਼ਿਆਰਪੁਰ ਦੇ ਪਿੰਡ ਡਵਿੱਡਾ ਰਿਹਾਣਾ ਵਿਖੇ ਗਲੂਕੋਜ਼ ਫੈਕਟਰੀ ਵਿੱਚ ਕੰਮ ਕਰ ਰਹੇ ਵਰਕਰਾਂ ਨੂੰ ਸੱਤ ਮਹੀਨੇ ਤੋਂ ਤਨਖਾਹ ਨਾ ਮਿਲਣ ਤੇ ਫੈਕਟਰੀ ਵਰਕਰਾਂ ਨੇ ਕੀਤਾ ਜੰਮ ਕੇ ਵਿਰੋਧ ਪ੍ਰਦਰਸ਼ਨ। ਫੈਕਟਰੀ ਵਰਕਰਾਂ ਨੇ ਆਖਿਆ ਕਿ ਅਸੀਂ ਸੱਤ ਮਹੀਨੇ ਤੋਂ ਭੁੱਖਮਰੀ ਦਾ ਸ਼ਿਕਾਰ ਹਾਂ, ਫੈਕਟਰੀ ਸਾਨੂੰ ਤਨਖਾਹ ਨਹੀਂ ਦੇ ਰਹੀ। ਵਰਕਰਾਂ ਨੇ ਆਖਿਆ ਸੀ ਇੱਕ ਆਪਣਾ ਹੱਕ ਲੈਣ ਲਈ ਕਿਸੇ ਹੱਦ ਤੱਕ ਵੀ ਜਾਵਾਂਗੇ, ਆਪਣਾ ਹੱਕ ਲੈ ਕੇ ਰਵਾਂਗੇ। ਮੌਕੇ ਤੇ ਪਹੁੰਚੀ ਥਾਣਾ ਐਸਐਚਓ ਪ੍ਰਭਜੋਤ ਕੌਰ ਨੇ ਵਰਕਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮੈਨੂੰ ਸੱਤ ਦਿਨ ਦਾ ਟਾਈਮ ਦਿੱਤਾ ਜਾਵੇ, ਜੇਕਰ ਤੁਹਾਡੀਆਂ ਤਨਖਾਹਾਂ ਨਾ ਪਾਈਆਂ ਤਾਂ ਫੈਕਟਰੀ ਵਾਲਿਆਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਆਓ ਦੇਖਦੇ ਹਾਂ ਗੁਲਜ਼ਾਰ ਹੋਕਰਾਂ ਦੀ ਪੂਰੀ ਰਿਪੋਰਟ।
ਰਕੇਸ਼ ਮੇਰਾ ਵਧੀਆ ਨੀ, ਤੂੰ ਨਾਲ ਲੈ ਲੈ ਬਸ ਯਾਰ। ਕੋਈ ਬਾਤ ਨਹੀਂ, ਆਪਾਂ ਆਵਾਂਗੇ, ਕੋਈ ਬਾਤ ਨਹੀਂ।
ਹਾਂਜੀ ਸਰ, ਕੀ ਮੰਗ ਹੈ ਜੀ?
ਸਰ, ਸਾਡੀ ਮੰਗ ਇਹ ਹੈਗੀ ਆ ਵੀ ਅਸੀਂ ਵੀਹ ਪੱਚੀ ਸਾਲ
ਸਾਡੀ ਹੱਥ ਜੋੜ ਕੇ ਕਿ ਸਾਡੀ ਬੀਬੀਆਂ ਦੀ ਸੁਣਵਾਈ ਕੀਤੀ ਜਾਵੇ। ਅਸੀਂ ਸੰਗਰੂਰ ਦੇ ਵਿੱਚ ਆਵਾਂਗੇ, ਅਸੀਂ ਜ਼ਰੂਰ ਪਹੁੰਚਾਂਗੇ, ਜੇ ਹੋ ਸਕਿਆ ਅਸੀਂ ਇੰਦੌਰ ਤੱਕ ਵੀ ਪਹੁੰਚਾਂਗੇ ਆਪਣਾ ਹੱਕ ਲੈਣ ਲਈ।
ਉਹ ਦਿੱਲੀ ਵੀ ਪਹੁੰਚਾਂਗੇ, ਦਿੱਲੀ ਵੀ ਪਹੁੰਚਾਂਗੇ,
ਸੱਤ ਮਹੀਨੇ ਹੋ ਗਏ, ਦਿੱਲੀ ਵਿੱਚ ਧਰਨੇ ਲੱਗੇ ਸੀ, ਹਰ ਕੋਈ ਮੋਰਚੇ ਜਿੱਤੇ ਸੀ। ਅਸੀਂ ਵੀ ਇਸੇ ਤਰ੍ਹਾਂ ਕਰਾਂਗੇ, ਆਪਣਾ ਹੱਕ ਲੈ ਕੇ ਹੀ ਛੱਡਾਂਗੇ।
ਕਿੰਨੇ ਬੰਦਿਆਂ ਦੀ ਸੈਲਰੀ ਹੈ ਜੀ?
ਸਾਡੇ ਦੇਖੋ ਜੀ, ਸਾਢੇ ਤਿੰਨ ਸੌ ਵਰਕਰ ਦੀ ਸੈਲਰੀ ਆ, ਗਿਆਰ੍ਹਵੇਂ ਮਹੀਨੇ ਤੋਂ ਸਟਾਫ ਦੀ ਰੁਕੀ ਹੋਈ ਆ, ਬਾਰ੍ਹਵੇਂ ਮਹੀਨੇ ਤੋਂ ਲੇਬਰ ਦੀ ਰੁਕੀ ਹੋਈ ਆ। ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਸੱਤ ਮਹੀਨਿਆਂ ਦੇ ਵਿੱਚ ਕਿਸੇ ਵੀ ਮੈਂਬਰ ਨੇ ਕਿਸ ਤਰ੍ਹਾਂ ਆਪਣਾ ਘਰ ਚਲਾਇਆ ਹੋਊਗਾ।
ਵਿਆਜੂ ਪੈਸੇ ਲੈ
ਵਿਆਜੂ ਪੈਸੇ ਚੱਕ ਚੱਕ ਕੇ ਹਰ ਇੱਕ ਬੰਦੇ ਨੇ ਆਪੋ ਆਪਣਾ ਘਰ ਚਲਾਇਆ, ਪਰ ਫਿਰ ਵੀ ਸਾਡੀ ਕੋਈ ਸੁਣਵਾਈ ਨਹੀਂ, ਕੋਈ ਕੰਪਨੀ ਨੇ ਸਾਡੀ ਸਾਰ ਨਹੀਂ ਲਈ, ਜਿੱਥੇ ਕਿ ਅਸੀਂ ਕਰੋਨਾ ਦੇ ਸਮੇਂ ਵੀ ਇਹਨਾਂ ਦਾ ਹੱਕ ਦੇ ਵਿੱਚ ਖੜੇ ਰਹੇ ਹਾਂ।
ਓਟੀ ਕਰਦੇ ਰਹੇ ਹਾਂ।
ਓਟੀ ਕਰ ਕਰਕੇ ਅਸੀਂ ਆਪਣਾ ਪੈਸਾ ਵੀ ਬਣਾਇਆ, ਅਸੀਂ ਕੰਪਨੀ ਵੀ ਚਲਾਈ, ਇਹਨਾਂ ਨੂੰ ਫਾਇਦਾ ਵੀ ਕਰਵਾਇਆ, ਤਿੰਨ ਤਿੰਨ ਚਾਰ ਚਾਰ ਲੱਖ ਬੋਤਲ ਵੀ ਕੱਢ ਕੇ ਦਿੰਦੇ ਰਹੇ ਹਾਂ। ਕਿਹੜਾ ਕਿਹੜਾ ਸਮਾਂ ਆ ਕਿ ਅਸੀਂ ਇਹਨਾਂ ਦੇ ਹੱਕ ਲਈ ਨਹੀਂ ਖੜੇ ਹੋਏ? ਸਾਨੂੰ ਇਹ ਦੱਸਣ, ਸਾਡੇ ਬਾਰੇ ਇਹ ਨਹੀਂ ਕੀ ਸੋਚਿਆ? ਕੁਛ ਨਹੀਂ ਸੋਚਿਆ।
ਸਾਡਾ ਫੰਡ ਕੱਟੇ ਹੋਏ,
ਸਾਡੇ ਫੰਡ ਕੱਟੇ ਹੋਏ ਆ, ਸਾਡੇ ਜੋ
ਜਮਾ ਨਹੀਂ ਕਰਾਇਆ।
ਕੀ ਮੰਗ ਕੀ ਮੰਗ ਕਰਦੇ ਆ ਜੀ ਤੁਸੀਂ ਪ੍ਰਸ਼ਾਸਨ?
ਸਟਾਫ ਦੇ ਆ। ਅਸੀਂ ਇਹੀ ਮੰਗ ਕਰਦੇ ਕਿ ਸਾਡਾ ਹਿਸਾਬ ਦਿੱਤਾ ਜਾਵੇ, ਸਾਨੂੰ ਕੰਪਨੀ ਜਵਾਬਦਾਰੀ ਦੇਵੇ। ਸਾਡੇ ਨਾਲ ਮਿੱਤਲ ਸਾਹਿਬ ਹੁਣੀ ਕੰਪਨੀ ਦੇ ਵਿੱਚ ਜਦ ਅੱਗੇ ਆਉਂਦੇ ਆ ਦੇਖਣ ਵਾਸਤੇ ਕਿ ਸਾਨੂੰ ਕੀ ਬਚਤ ਹੋਈ ਆ, ਕੀ ਸਾਡਾ ਕੰਪਨੀ ਦੇ ਵਿੱਚ ਹਾਲਾਤ ਆ, ਕੀ ਕੁਛ ਆ, ਤੇ ਹੁਣ ਕਿਉਂ ਨਹੀਂ ਆਉਂਦੇ? ਇਸ ਵਰਕਰਾਂ ਦੇ ਨਾਲ ਮੁਲਾਕਾਤ ਕਰਨ ਲਈ ਕਿਉਂ ਨਹੀਂ ਆਉਂਦੇ, ਕਿਉਂ ਨਹੀਂ ਪਹੁੰਚਦੇ?
ਉਹ ਚੁੱਪ, ਤੂੰ ਆਪਣਾ ਕੰਮ ਰੌਲਾ ਪਾਇਆ।
ਹੁਣ ਵੀ ਉਹਨਾਂ ਨੂੰ ਹੁਣ ਵੀ ਹੁਣ ਵੀ ਹੁਣ ਵੀ ਉਹਨਾਂ ਨੂੰ ਸਾਡੇ ਨਾਲ ਖੜਨਾ ਚਾਹੀਦਾ ਸੀ। ਸੱਤ ਮਹੀਨਿਆਂ ਤੋਂ ਅਸੀਂ ਭੁੱਖੇ ਮਰ ਰਹੇ ਅੰਦਰਾਂ ਦੇ ਵਿੱਚ, ਕਿਉਂ ਨਹੀਂ ਸਾਡੀ ਸਾਰ ਲਈ? ਹੁਣ ਜੇ ਉਹਨੇ ਸਾਡੇ ਸਾਰ ਨਹੀਂ ਲਈ, ਪਰ ਅਸੀਂ ਉਹਨਾਂ ਤੱਕ ਪਹੁੰਚਾਂਗੇ, ਇਹ ਸਾਡਾ ਆ। ਚਾਹੇ ਸਾਨੂੰ ਬੀਬੀਆਂ ਨੂੰ ਆਪਣੀ ਕਿਸੇ ਨੂੰ ਜਾਨ ਵੀ ਗਵਾਣੀ ਪੈ ਜਾਵੇ ਤਾਂ ਅਸੀਂ ਆਪਣੇ ਪਿੱਛੇ ਨਹੀਂ ਹਟਾਂਗੇ, ਪਿੱਛੇ ਨਹੀਂ ਹਟਾਂਗੇ, ਪਰ ਆਪਣੇ ਬੱਚਿਆਂ ਦੀ ਜ਼ਿੰਦਗੀ ਬਣਾਉਣ ਵਾਸਤੇ ਅਸੀਂ ਕਿਤੇ ਦੀ ਕਿਤੇ ਪਹੁੰਚਾਂਗੇ।